ਸਤਿਕਾਰਯੋਗ ਦੋਸਤੋ, ਮਹਾਂਕੁੰਭ ਦਾ ਜਿਹੜਾ ਮੇਲਾ ਹੈ, ਜਿਹੜਾ ਤ੍ਰਿਵੇਣੀ ਦੇ ਸੰਗਮ ਦੇ ਉੱਤੇ ਇਲਾਹਾਬਾਦ ਦੇ ਵਿੱਚ, ਜਿਹਨੂੰ ਪ੍ਰਯਾਗਰਾਜ ਕਿਹਾ ਜਾਂਦਾ ਹੈ, ਉੱਥੇ ਇਹ ਮੇਲਾ ਲੱਗਿਆ ਹੈ। ਔਰ ਇਸ ਮੇਲੇ ਦੇ ਉੱਤੇ ਜਿਹੜੇ ਲੋਕ ਇਸ਼ਨਾਨ ਕਰਨ ਗਏ ਹੈ, ਉਹਨਾਂ ਦੀ ਵੱਡੀ ਗਿਣਤੀ ਸੀ। ਮੋਟੇ ਅੰਕੜਿਆਂ ਦੇ ਮੁਤਾਬਕ 65 ਤੋਂ 70 ਕਰੋੜ ਲੋਕਾਂ ਨੇ ਉੱਥੇ ਜਾ ਕੇ ਇਸ਼ਨਾਨ ਕੀਤਾ ਤੇ ਆਪਣੇ, ਦੂਜਾ ਮੁਹਾਵਰਾ ਜਿਹੜਾ ਵਰਤਿਆ ਜਾਂਦਾ ਵੀ ਆਪਣੇ ਪਾਪ ਧੋਤੇ ਨੇਗੇ। ਤੇ ਕਈ ਜਿਹੜੇ ਫਿਲਾਸਫਰ ਨੇ, ਉਹ ਕਹਿੰਦੇ ਨੇ ਕਿ ਵੀ ਇਸ ਦੇਸ਼ ਦੇ ਵਿੱਚ ਜਦੋਂ ਤੱਕ ਪਾਪ ਧੋਣ ਦੀ ਵਿਵਸਥਾ ਰਹੇਗੀ, ਉਦੋਂ ਤੱਕ ਪਾਪ ਵੀ ਹੁੰਦੇ ਰਹਿਣਗੇ। ਤੇ ਇਹ ਪਾਪ ਹੁੰਦੇ ਵੀ ਰਹਿੰਦੇ ਨੇ ਤੇ ਪਾਪ ਧੋਣ ਦਾ ਇੱਥੇ ਪ੍ਰਬੰਧ ਵੀ ਕੀਤਾ ਜਾਂਦਾ ਵੀ ਇੱਥੇ ਇਸ਼ਨਾਨ ਕਰ ਲਓ, ਉੱਥੇ ਇਸ਼ਨਾਨ ਕਰ ਲਓ, ਤੁਹਾਡੇ ਉਹ ਧੋਤੇ ਜਾਣਗੇ ਜਿਹੜੇ ਪਾਪ ਨੇ। ਪਰ ਇਹਦੇ ਉੱਤੇ ਜਿਹੜੇ ਤਰਕ ਦੇਣ ਵਾਲੇ ਲੋਕ ਨੇ, ਉਹ ਕਹਿੰਦੇ ਨੇ ਕਿ ਅਸੀਂ ਸਰੀਰ ਦਾ ਬਾਹਰਲੀ ਹਿੱਸਾ ਤਾਂ ਧੋ ਸਕਦੇ ਹਾਂ, ਪਰ ਜਿੰਨੀ ਦੇਰ ਤੱਕ ਮਨ ਦੀ ਮੈਲ ਹੈ ਜਿਹੜੀ, ਵਿਚਾਰਧਾਰਾ ਜਿਹੜੀ ਸਾਡੀ, ਉਹ ਦਰੁਸਤ ਨਹੀਂ ਹੁੰਦੀ, ਠੀਕ ਨਹੀਂ ਹੁੰਦੀ, ਓਨੀ ਦੇਰ ਤੱਕ ਪਾਪ ਕਰਨੋਂ ਬੰਦਾ ਹਟਦਾ ਨਹੀਂ ਤੇ ਪਾਪ ਉਹ ਕਰਦਾ ਹੀ ਰਹਿੰਦਾ ਹੈ। ਚਲੋ ਖੈਰ, ਇਸ ਗੱਲ ਨੂੰ ਛੱਡਦੇ ਹੋਏ ਕਿ ਐਡਾ ਵੱਡਾ ਇਹ ਕੁੰਭ ਦਾ ਮੇਲਾ ਲੱਗਿਆ, ਉਸ ਕੁੰਭ ਦੇ ਮੇਲੇ ਦੇ ਉੱਤੇ ਇੱਕ ਤਾਂ ਇਹ ਬਿਰਤਾਂਤ ਸਿਰਜਿਆ ਗਿਆ ਕਿ ਇਹ ਮਹਾਕੁੰਭ ਹੈ, ਕਿਉਂਕਿ ਕੁੰਭ ਜਿਹੜਾ ਹੁੰਦਾ ਉਹ 12 ਸਾਲਾਂ ਬਾਅਦ ਆ ਜਾਂਦਾ ਹੈ, ਪਰ ਇਹ 144, 12 ਗੁਣਾ 12, 144, ਯਾਨੀ ਇਹ 144 ਸਾਲਾਂ ਬਾਅਦ ਆਇਆ ਸੀ। ਤੇ 144 ਸਾਲਾਂ ਬਾਅਦ ਆਇਆ ਹੋਇਆ ਇਹ ਮਹਾਕੁੰਭ ਸੀ ਜਿਹੜਾ, ਇਹਨੂੰ ਮਤਲਬ ਖਾਸ ਤਿਉਹਾਰ ਦੇ ਤੌਰ ਦੇ ਉੱਤੇ ਜਦੋਂ ਪ੍ਰਚਾਰਿਆ ਗਿਆ ਤਾਂ ਲੋਕਾਂ ਦੇ ਵਿੱਚ ਖਿੱਚ ਵਧੀ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਾ ਕੇ, 144 ਸਾਲਾਂ ਬਾਅਦ ਆਇਆ ਤੇ ਜਦੋਂ ਮੁੜ ਕੇ ਫੇਰ 144 ਸਾਲਾਂ ਬਾਅਦ ਇਹ ਆਏਗਾ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਤਾਂ ਇਹ ਆਉਣਾ ਨਹੀਂ ਹੈ। ਇਸ ਕਰਕੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਉੱਥੇ ਸ਼ਿਰਕਤ ਕੀਤੀ, ਸ਼ਮੂਲੀਅਤ ਕੀਤੀ ਤੇ ਜਾ ਕੇ ਇਸ਼ਨਾਨ ਕੀਤੇ। ਤੇ ਇਸ ਦੇ ਨਾਲ ਹੀ ਇੱਕ ਬਾਬੇ ਨੇ ਤਾਂ ਲੋਕਾਂ ਨੂੰ ਡਰਾਇਆ ਵੀ ਇਹ ਕਹਿ ਕੇ ਕਿ ਜਿਹੜਾ ਬੰਦਾ ਇਸ ਇਸ਼ਨਾਨ ਦੇ ਵਿੱਚ, ਇਸ ਸਮਾਗਮ ਦੇ ਵਿੱਚ, ਕੁੰਭ ਦੇ ਮੇਲੇ ਦੇ ਵਿੱਚ ਸ਼ਾਮਲ ਨਹੀਂ ਹੋਏਗਾ, ਉਹ ਦੇਸ਼ ਧਰੋਹੀ ਹੋਏਗਾ। ਜਾਣੀ ਇੱਕ ਪਾਸੇ ਡਰ, ਦੂਜੇ ਪਾਸੇ ਪਾਪ ਧੋਣ ਦਾ ਲਾਲਚ ਦੇ ਕੇ ਲੋਕਾਂ ਦੀ ਭੀੜ ਨੂੰ ਹੋਰ ਉੱਥੇ ਮੋਟੀਵੇਟ ਕੀਤਾ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ। ਤੇ ਜਿੰਨੀ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਪਹੁੰਚੇ ਹੈ, ਉੱਥੇ ਹੋਇਆ ਕੀ ਹੈ ਕਿ ਉੱਥੇ ਪ੍ਰਯਾਗਰਾਜ ਦੇ ਅੰਦਰ ਕਿਵੇਂ ਲੋਕ ਭਾਜੜ ਪੈ ਗਈ, ਉੱਥੇ ਭਗਦੜ ਮੱਚੀ। ਉਸ ਭਗਦੜ ਦੇ ਵਿੱਚ ਉਹ ਇਸ਼ਨਾਨ ਕਰਨ ਦੇ ਵਾਸਤੇ ਜਦੋਂ ਉਹਨਾਂ ਦੇ ਵਿੱਚ ਖਿੱਚ ਸੀ ਤਾਂ ਉਹ ਥੱਲੇ ਆ ਕੇ ਲਿਤਾੜ ਕੇ ਕਿੰਨੇ ਲੋਕ ਮਾਰੇ ਗਏ, ਉਹਨਾਂ ਦੀ ਪੂਰੀ ਗਿਣਤੀ ਹਲੇ ਤੱਕ ਬਾਹਰ ਆਈ ਨਹੀਂ ਹੈ, ਉਹਨੂੰ ਛੁਪਾਇਆ ਜਾ ਰਿਹਾ ਹੈ। ਔਰ ਦੂਸਰਾ ਜਿਹੜਾ ਹਾਦਸਾ ਵਾਪਰਿਆ, ਉਹ ਦਿੱਲੀ ਦੇ ਰੇਲਵੇ ਸਟੇਸ਼ਨ ਦੇ ਉੱਤੇ ਵਾਪਰਿਆ ਕਿ ਪ੍ਰਯਾਗਰਾਜ ਜਾਣ ਵਾਸਤੇ ਭੀੜ, ਅਣਗਿਣਤ ਭੀੜ ਹੈ ਜਿਹੜੀ ਉਹ ਰੇਲਵੇ ਸਟੇਸ਼ਨ ਦੇ ਉੱਤੇ ਜਮ੍ਹਾਂ ਹੋਣੀ ਸ਼ੁਰੂ ਹੋ ਗਈ ਔਰ ਉੱਥੇ ਵੀ ਭਾਜੜ, ਕਹਿੰਦੇ ਭਗਦੜ ਮੱਚ ਗਈ ਤੇ ਉੱਥੇ 18 ਲੋਕਾਂ ਤੋਂ ਵੱਧ ਲੋਕ ਆ ਜਿਹੜੇ ਉਹ ਮਾਰੇ ਗਏ ਨੇ ਤੇ ਕਿੰਨੇ ਦਰਜਨਾਂ ਜ਼ਖਮੀ ਹੋਏ ਨੇ। ਤੇ ਜਿਹੜਾ ਪੋਸਟਮਾਰਟਮ ਦੀ ਰਿਪੋਰਟ ਹੈ ਉਹ ਦੱਸਦੀ ਹੈ ਕਿ ਛਾਤੀ ਦੇ ਉੱਤੇ ਤੇ ਪੇਟ ਦੇ ਉੱਤੇ ਫੇਹ ਆਉਣ ਦੇ ਨਾਲ, ਫੇਹ ਗਏ ਬੰਦੇ, ਉਹ ਦਬਾਅ ਥੱਲੇ ਆ ਗਏ, ਉਹਨਾਂ ਦੀ ਜਿਹੜੀ ਮੌਤ ਹੋ ਗਈ ਹੈਗੀ। ਔਰ ਹੁਣ ਜਿਹੜੇ ਸਾਡੇ ਲੀਡਰ ਨੇ ਉਹ ਸ਼ਬਦ ਵਰਤਦੇ ਜੀ ਭਾਜੜ ਪੈ ਗਈ, ਲੋਕਾਂ ਨੇ ਭਾਜੜ ਪਾਤੀ। ਇਹ ਲੋਕਾਂ ਦਾ ਕਸੂਰ ਨਹੀਂ ਹੈ। ਇਹ ਅਸਲ ਦੇ ਵਿੱਚ ਚਾਹੇ ਸਾਡਾ ਕੋਈ ਰੇਲ ਮੰਤਰੀ ਸਾਹਿਬ ਹੋਣ, ਚਾਹੇ ਰੇਲਵੇ ਦੇ ਵੱਡੇ ਅਧਿਕਾਰੀ ਹੋਣ, ਚਾਹੇ ਰੇਲਵੇ ਦੀ ਪੁਲਿਸ ਹੋਵੇ, ਚਾਹੇ ਦਿੱਲੀ ਦੀ ਪੁਲਿਸ ਹੋਵੇ, ਜਾਂ ਇਹਨਾਂ ਨੇ ਪ੍ਰਬੰਧ ਕਰਨੇ ਹੁੰਦੇ ਹੈਗੇ, ਤਾਂ ਜਦੋਂ ਉਹਨਾਂ ਨੂੰ ਪਤਾ ਹੈ ਕਿ ਲੋਕ ਐਡੀ ਵੱਡੀ ਗਿਣਤੀ ਦੇ ਵਿੱਚ ਰੇਲਵੇ ਸਟੇਸ਼ਨਾਂ ਤੇ ਜਮ੍ਹਾਂ ਹੋਣਗੇ, ਨਦੀਆਂ ਦੇ ਕਿਨਾਰਿਆਂ ਦੇ ਉੱਤੇ ਜਮ੍ਹਾਂ ਹੋਣਗੇ, ਤਾਂ ਉਹਨਾਂ ਦੇ ਲਈ ਢੁਕਵੇਂ ਪ੍ਰਬੰਧ ਕਿਹਨੇ ਕਰਨੇ ਹੁੰਦੇ ਹੈ? ਦਿੱਲੀ ਦੇ ਰੇਲਵੇ ਸਟੇਸ਼ਨ ਦੇ ਉੱਤੇ ਪਹਿਲਾਂ ਤਾਂ ਇਹ ਅਫਵਾਹ ਫੈਲੀ ਕਿ ਰੇਲ ਗੱਡੀ ਜਿਹੜੀ ਸੀ ਪ੍ਰਯਾਗਰਾਜ ਨੂੰ ਜਾਣ ਵਾਲੀ, ਕੋਈ ਸਪੈਸ਼ਲ ਟ੍ਰੇਨ ਦਾ ਰੌਲਾ ਪੈਂਦਾ ਰਿਹਾ ਕਿ ਸਪੈਸ਼ਲ ਟ੍ਰੇਨ ਹੈ, ਇਹ ਖਾਸ ਟ੍ਰੇਨ ਹੈ, ਉਹ ਰੱਦ ਹੋ ਗਈ ਹੈ। ਇਸ ਤਰ੍ਹਾਂ ਦਾ ਜਦੋਂ ਰੌਲਾ ਪੈਂਦਾ ਰਿਹਾ ਤਾਂ ਜਿਹੜੇ ਰੇਲਵੇ ਸਟੇਸ਼ਨਾਂ ਦੇ ਉੱਤੇ ਕੰਟਰੋਲ ਰੂਮ ਹੁੰਦੇ ਨੇਗੇ, ਉੱਥੋਂ ਫਰਜ਼ ਬਣਦਾ ਸੀਗਾ ਉਹਨਾਂ ਅਧਿਕਾਰੀਆਂ ਦਾ, ਰੇਲਵੇ ਦੇ ਅਫਸਰਾਂ ਦਾ, ਕਿ ਕੰਟਰੋਲ ਰੂਮ ਦੇ ਉੱਤੇ ਲੱਗੇ ਹੋਏ ਜਿਹੜੇ ਲਾਊਡ ਸਪੀਕਰ ਹੁੰਦੇ ਨੇ, ਮਾਈਕ ਦੇ ਵਿੱਚ ਬਾਰ-ਬਾਰ ਬੋਲ ਕੇ ਲੋਕਾਂ ਨੂੰ ਉਹ ਦੱਸਦੇ, ਭਾਈ ਭੱਜਣ ਦੀ ਲੋੜ ਨਹੀਂ, ਦੌੜਨ ਦੀ ਲੋੜ ਨਹੀਂ, ਤੁਹਾਨੂੰ ਰੇਲ ਗੱਡੀ ਲੈ ਕੇ ਜਾਏਗੀ, ਕਿਸੇ ਨੂੰ ਛੱਡਿਆ ਨਹੀਂ ਜਾਏਗਾ। ਇਸ ਬਾਰ-ਬਾਰ ਸੂਚਨਾ ਦਿੱਤੀ ਜਾਣੀ ਚਾਹੀਦੀ ਸੀ ਤੇ ਭੀੜ ਨੂੰ ਕਾਬੂ ਕਰਨ ਦਾ ਕੋਈ ਢੰਗ ਤਰੀਕਾ ਅਪਣਾਇਆ ਜਾਣਾ ਚਾਹੀਦਾ ਸੀ। ਉੱਥੇ ਨਾ ਤਾਂ ਕੋਈ ਪੁਲਿਸ ਅਧਿਕਾਰੀ ਸੀ, ਨਾ ਕੋਈ ਰੇਲਵੇ ਦਾ ਸੀ, ਨਾ ਦਿੱਲੀ ਦੀ ਪੁਲਿਸ ਦਾ ਸੀ ਤੇ ਨਾ ਕੋਈ ਰੇਲਵੇ ਦਾ ਅਫਸਰ ਸੀ। ਲੋਕ ਆਪ ਮੁਹਾਰੇ ਆਉਂਦੇ ਗਏ ਤੇ ਉੱਥੇ ਜਦੋਂ ਅਫਵਾਹ ਫੈਲੀ ਕਿ ਰੇਲ ਗੱਡੀ ਨਿਕਲ ਗਈ ਹੈ ਜਾਂ ਰੇਲ ਗੱਡੀ ਦੂਸਰੀ ਆਏਗੀ, ਰੱਦ ਹੋ ਗਈ ਹੈ, ਇਸ ਤਰ੍ਹਾਂ ਦੇ ਰੌਲੇ ਰੱਪੇ ਦੇ ਵਿੱਚ ਲੋਕਾਂ ਦੇ ਵਿੱਚ ਭਾਜੜ ਮੱਚੀ ਤੇ ਜਿਹੜੇ ਕਮਜ਼ੋਰ ਲੋਕ ਸੀਗੇ, ਜਿਹੜੇ ਥੱਲੇ ਲਤਾੜ ਕੇ ਮਾਰੇ ਗਏ ਤੇ ਉਹ ਮਾਰੇ ਗਏ। ਤੇ ਦਿੱਲੀ ਦੇ ਗੰਗਾ ਦੇ ਕਿਨਾਰੇ ਵੀ ਕਿੰਨੇ ਲੋਕ ਮਾਰੇ ਗਏ। ਪਰ ਅਫਸੋਸ ਦੀ ਗੱਲ ਹੈ ਕਿ ਇਹਨਾਂ ਗੱਲਾਂ ਦੇ ਉੱਤੇ ਕਿਵੇਂ ਪਰਦਾ ਪਾਇਆ ਜਾਂਦਾ ਹੈ। ਇੱਕ ਬਾਬੇ ਨੇ, ਜਿਹੜਾ ਸੰਤ ਦੇ ਰੂਪ ਦੇ ਵਿੱਚ ਹੈ, ਉਹ ਬਾਬਾ, ਉਹ ਸੰਤ ਕਹਿੰਦਾ ਹੈ, ਜਿਹੜਾ ਗੰਗਾ ਦੇ ਕਿਨਾਰੇ ਆ ਕੇ ਮਰੇਗਾ ਉਹਨੂੰ ਮਰਿਆ ਨਹੀਂ ਕਹਿਣਾ ਚਾਹੀਦਾ, ਉਹਨਾਂ ਨੂੰ ਤਾਂ ਮੋਕਸ਼ ਪ੍ਰਾਪਤ ਹੋ ਗਈ ਹੈ, ਕਹਿੰਦਾ ਉਹਨਾਂ ਨੂੰ ਮੋਕਸ਼ ਮਿਲ ਗਿਆ। ਜਾਣੀ ਇਸ ਤਰ੍ਹਾਂ ਦੇ ਪਰਦੇ ਪਾਉਣੇ ਸਰਕਾਰਾਂ ਦੀਆਂ ਕਮਜ਼ੋਰੀਆਂ ਦੇ ਉੱਤੇ, ਉਹਨਾਂ ਦੇ ਮਾੜੇ ਪ੍ਰਬੰਧ ਦੇ ਉੱਤੇ, ਜਾਂ ਰੇਲਵੇ ਸਟੇਸ਼ਨ ਦੇ ਉੱਤੇ ਵੀ ਜੋ ਕੁਝ ਵਾਪਰਿਆ, ਇੱਥੇ ਮਾੜੇ ਪ੍ਰਬੰਧਾਂ ਦੇ ਉੱਤੇ ਪਰਦਾ ਪਾਉਣ ਵਾਸਤੇ ਭਾਜੜ ਸ਼ਬਦ ਵਰਤ ਲਿਆ, ਕਿਉਂਕਿ ਭਾਜੜ ਸ਼ਬਦ ਐਸਾ ਹੈ, ਇਹਦੇ ਓਹਲੇ ਸਰਕਾਰਾਂ ਦੀਆਂ ਨਾਕਾਮੀਆਂ, ਫੇਲ ਜਿਹੜੀਆਂ ਹੁੰਦੀਆਂ ਸਕੀਮਾਂ ਉਹਨਾਂ ਦੀਆਂ ਜਿੰਨੀਆਂ ਵੀ ਕਮਜ਼ੋਰ ਪ੍ਰਬੰਧ ਹੁੰਦਾ ਹੈ, ਉਹ ਸਾਰਾ ਛੁਪ ਜਾਂਦਾ ਹੈ ਕਿ ਇਹ ਤਾਂ ਲੋਕਾਂ ਦੀ ਗਲਤੀ ਸੀ ਬਈ ਉਹਨਾਂ ਨੂੰ ਕੰਟਰੋਲ ਤਾਂ ਫਿਰ ਪ੍ਰਬੰਧਕਾਂ ਨੇ ਕਰਨਾ ਹੁੰਦਾ ਨਾ ਰੇਲਵੇ ਸਟੇਸ਼ਨ ਦੇ ਉੱਤੇ। ਤੇ ਇਹ ਸਾਰਾ ਕੁਝ ਇੱਥੇ ਵਾਪਰਿਆ ਤੇ ਬੜੇ ਅਫਸੋਸ ਦੀ ਗੱਲ ਹੈ ਇਹ ਜੋ ਕੁਝ ਵੀ ਵਾਪਰਿਆ। ਕੀਮਤੀ ਜਾਨਾਂ ਸੀ ਲੋਕਾਂ ਦੀਆਂ, ਭੋਲੇ ਭਾਲੇ ਲੋਕ ਸੀਗੇ ਜਿਹੜੇ ਇੱਕ ਆਪਣੀ ਆਸਥਾ ਲੈ ਕੇ ਜਾਂਦੇ ਨੇ ਇਹਨਾਂ ਥਾਵਾਂ ਦੇ ਉੱਤੇ, ਕਿਉਂਕਿ ਸਾਡੇ ਦੇਸ਼ ਦੀ ਇਹ ਸੱਭਿਆਚਾਰ ਵੀ ਹੈ ਤੇ ਪਰੰਪਰਾ ਵੀ ਹੈ ਕਿ ਅਸੀਂ ਸਰੋਵਰਾਂ ਦੇ ਉੱਤੇ, ਨਦੀਆਂ ਦੇ ਉੱਤੇ ਪੁਰਾਤਨ ਸਮਿਆਂ ਤੋਂ ਸਾਡੇ ਮੇਲੇ ਵੀ ਲੱਗਦੇ ਹੈ, ਇਸ਼ਨਾਨ ਵੀ ਕੀਤੇ ਜਾਂਦੇ ਹੈ, ਆਸਥਾ ਵੀ ਹੈ ਲੋਕਾਂ ਦੀ, ਲੋਕਾਂ ਨੇ ਜਾਣਾ ਵੀ ਹੁੰਦਾ ਹੈ। ਪਰ ਲੋਕਾਂ ਨੂੰ ਇੰਨੇ ਵੱਡੇ ਪੱਧਰ ਦੇ ਉੱਤੇ ਮੋਟੀਵੇਟ ਕਰ ਲੈਣਾ, ਕੁਛ ਡਰਾ ਕੇ ਇਕੱਠੇ ਕਰ ਲੈਣਾ, ਫਿਰ ਉਹਨਾਂ ਲਈ ਢੁਕਵੇਂ ਪ੍ਰਬੰਧ ਨਾ ਕਰਨਾ, ਇਹਦੀ ਜ਼ਿੰਮੇਵਾਰੀ ਤਾਂ ਜਿਹੜੀ ਹੈ ਉਹ ਸਰਕਾਰਾਂ ਦੀ ਹੀ ਬਣਦੀ ਹੈ। ਪ੍ਰਯਾਗਰਾਜ ਹੈ ਜਿਹੜਾ ਉਹ ਉੱਤਰ ਪ੍ਰਦੇਸ਼ ਦੇ ਵਿੱਚ ਹੈ, ਉੱਥੇ ਜਿੱਥੇ ਯੂਪੀ ਸਰਕਾਰ ਹੈ ਉਹਦੀ ਇੱਕ ਵੱਡੀ ਜ਼ਿੰਮੇਵਾਰੀ ਬਣਦੀ ਹੈ, ਉੱਥੇ ਕੇਂਦਰ ਸਰਕਾਰ ਦੀ ਵੀ ਵੱਡੀ ਜ਼ਿੰਮੇਵਾਰੀ ਬਣਦੀ ਸੀ। ਤੇ ਪਰ ਰੇਲ ਮੰਤਰੀ ਹੈ ਜਿਹੜਾ ਉਹ ਚੁੱਪ ਬੈਠਿਆ ਸੀ। ਜਿੰਨੇ ਰੇਲ ਹਾਦਸੇ ਹੋਏ ਹੈ ਉਹਨਾਂ ਦੇ ਵਿੱਚੋਂ ਅੱਜ ਤੱਕ ਇਤਿਹਾਸ ਦੇ ਵਿੱਚ ਦੋ ਨਾਂ ਬੜੇ ਮਾਣ ਨਾਲ ਲਏ ਜਾਂਦੇ ਹੈ ਕਿ ਸ਼੍ਰੀ ਲਾਲ ਬਹਾਦਰ ਸ਼ਾਸਤਰੀ ਜਦੋਂ ਕਿਸੇ ਵੇਲੇ ਰੇਲ ਮੰਤਰੀ ਹੁੰਦੇ ਸੀਗੇ, ਉਦੋਂ ਕਹਿੰਦੇ ਇੱਕ ਐਕਸੀਡੈਂਟ ਹੋਇਆ ਸੀ, ਉਹਦੇ ਵਿੱਚ ਕੁਝ ਲੋਕਾਂ ਦੀ ਮੌਤ ਹੋਈ ਸੀ, ਤਾਂ ਲਾਲ ਬਹਾਦਰ ਸ਼ਾਸਤਰੀ ਨੇ ਰੇਲ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ ਉਸੇ ਵੇਲੇ ਕਿ ਮੇਰੀ ਜ਼ਿੰਮੇਵਾਰੀ ਹੈ, ਮੈਂ ਨੈਤਿਕ ਜ਼ਿੰਮੇਵਾਰੀ ਲੈਣਾ ਤੇ ਇਹ ਮੇਰੇ ਇਸ ਮਹਿਕਮੇ ਦਾ ਮੁਖੀ ਹੁੰਦਿਆਂ ਹੋਇਆਂ ਇਹ ਐਕਸੀਡੈਂਟ ਹੋਇਆ, ਬੰਦਿਆਂ ਦੀ ਜਾਨ ਗਈ ਹੈ, ਮੈਂ ਮੰਤਰੀ ਬਣਨ ਦੇ ਲਾਇਕ ਨਹੀਂ ਆ। ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਨਤੀਸ਼ ਕੁਮਾਰ ਹੋਰੀਂ ਰੇਲ ਮੰਤਰੀ ਰਹੇ, ਉਹਨਾਂ ਨੇ ਵੀ ਅਸਤੀਫਾ ਦਿੱਤਾ ਸੀਗਾ। ਤੇ ਅੱਜ ਸਾਡੇ ਜਿਹੜੇ ਰੇਲ ਮੰਤਰੀ ਨੇ ਹੁਣ ਉਹਨਾਂ ਦੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਇਹਦੀ ਨੈਤਿਕ ਜ਼ਿੰਮੇਵਾਰੀ ਉਹ ਲੈਣ ਤੇ ਇਹ ਜੋ ਕੁਝ ਵੀ ਵਾਪਰਿਆ ਹੈਗਾ ਇਹਨੂੰ ਕਿਵੇਂ ਦਰੁਸਤ ਕੀਤਾ ਜਾਏਗਾ। ਜਿਹੜੇ ਚਲੇ ਗਏ ਆ, ਮੌਤ ਦੇ ਮੂੰਹ ਚਲੇ ਗਏ ਆ ਅਨੇਕਾਂ ਲੋਕ, ਉਹ ਤੇ ਵਾਪਸ ਨਹੀਂ ਆਉਣੇ ਹੈਗੇ। ਪਰ ਇਸ ਗੱਲ ਤੋਂ ਸਬਕ ਸਿੱਖਦਿਆਂ ਹੋਇਆਂ ਅੱਗੇ ਤੋਂ, ਕਿਉਂਕਿ ਸਾਡਾ ਜਿਹੜਾ ਦੇਸ਼ ਹੈ ਇਹ ਮੇਲਿਆਂ ਦਾ, ਤਿਉਹਾਰਾਂ ਦਾ ਦੇਸ਼ ਹੈ, ਇੱਥੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੱਖ-ਵੱਖ ਧਰਮਾਂ ਦੇ ਨਾਲ, ਇਲਾਕਿਆਂ ਦੇ ਨਾਲ ਮੇਲੇ ਲੱਗਦੇ ਹੀ ਰਹਿੰਦੇ ਨੇ, ਤੀਰਥ ਸਥਾਨਾਂ ਦੇ ਉੱਤੇ ਲੋਕ ਜਾਂਦੇ ਹੀ ਰਹਿੰਦੇ ਨੇ, ਜਾਂਦੇ ਰਹਿਣਗੇ। ਇਹ ਸਾਡਾ ਸੱਭਿਆਚਾਰ ਹੈ, ਜਿਵੇਂ ਮੈਂ ਕਿਹਾ ਇੱਕ ਪਰੰਪਰਾ ਵੀ ਹੈ ਤੇ ਇਹ ਚੱਲਦੀ ਰਹਿਣੀ ਚਾਹੀਦੀ ਹੈ। ਪਰ ਪ੍ਰਬੰਧਾਂ ਦੇ ਅੰਦਰ ਜਿਹੜੀਆਂ ਊਣਤਾਈਆਂ ਨੇ ਉਹਨਾਂ ਨੂੰ ਬਿਨਾਂ ਕਿਸੇ ਦੇਰੀ ਤੋਂ ਫੌਰੀ ਤੌਰ ਦੇ ਉੱਤੇ ਇਹਨਾਂ ਦਾ ਢੁਕਵਾਂ ਪ੍ਰਬੰਧ ਕਰਨਾ ਚਾਹੀਦਾ ਤਾਂ ਜੋ ਕੀਮਤੀ ਜਾਨਾਂ ਲੋਕਾਂ ਦੀਆਂ ਨਾ ਜਾਣ। ਤੇ ਇਹ ਜੋ ਕੁਝ ਵੀ ਵਾਪਰਿਆ ਦਿੱਲੀ ਦੇ ਅੰਦਰ ਤੇ ਪ੍ਰਯਾਗਰਾਜ ਦੇ ਅੰਦਰ, ਇਹਦੇ ਉੱਤੇ ਤਾਂ ਅਫਸੋਸ ਹੀ ਹੁਣ ਕੀਤਾ ਜਾ ਸਕਦਾ ਹੈ, ਪਰ ਸਾਨੂੰ ਸਾਰਿਆਂ ਨੂੰ ਅੱਗੇ ਤੋਂ ਇਸ ਗੱਲ ਤੋਂ ਸਾਵਧਾਨ ਹੋਣਾ ਚਾਹੀਦਾ ਹੈ। ਬਹੁਤ ਧੰਨਵਾਦ।